ਉਹ ਬੰਦਾ ਇੱਧਰ ਸੀਗਾ ਦੂਜੀ ਪਾਰਟੀ ਨਾਲ, ਉਹਦੇ ਮਗਰ ਜਿੰਦਾਬਾਦ ਕਰੀ ਜਾਂਦੇ ਆ।
ਹੂੰ
ਹੁਣ ਜਦੋਂ ਬਦਲ ਕੇ ਚਲਿਆ ਜਾਂਦਾ, ਉਹਦੇ ਮਗਰ ਉਹ ਵੀ ਜਿੰਦਾਬਾਦ ਕਰੀ ਜਾਂਦੇ ਆ। ਭਾਜਪਾ ਆਪਣੇ ਸਰਮਾਏ ਦੀ ਜ਼ੋਰ ਨਾਲ ਔਰ ਈਡੀ ਜਾਂ ਸੀਬੀਆਈ ਦੇ ਜ਼ੋਰ ਨਾਲ ਜ਼ੋਰ ਲਾ ਕੇ ਬੰਦੇ ਤੋੜ ਰਹੀ ਆ।
ਜੀ
ਤਾਂ ਜਿਹੜੇ ਕਾਰਪੋਰੇਟ ਮੋਦੀ ਜੀ ਨੂੰ ਚਾਹ ਰਹੇ ਆ, ਉਹ ਕਾਰਪੋਰੇਟ ਬੰਦੇ ਖਰੀਦ ਕੇ, ਮੰਡੀ ਆ ਇਸ ਵੇਲੇ ਖੁੱਲੀ ਸਿਆਸਤ ਵਾਲੀ, ਤੋਂ ਬੰਦੇ ਖਰੀਦ ਕਰਕੇ ਦੇ ਰਹੇ ਆ ਮੋਦੀ ਜੀ ਨੂੰ।
ਬਿਲਕੁਲ ਹਾਂ
ਮਤਲਬ ਭਾਜਪਾ ਪੂਰੇ ਇਹ ਜਿਹੜਾ ਨੈਰੇਟਿਵ ਬਣਾਉਣ ਦਾ ਯਤਨ ਕਰ ਰਹੀ ਆ। ਪਰ ਦੇਖੋ, ਲੀਡਰਸ਼ਿਪ ਜਿੰਨੀ ਮਰਜ਼ੀ ਚਲੀ ਜਾਵੇ, ਦਸ ਵੀਹ ਹੋਰ ਲੀਡਰ ਲੈ ਜਾਣ, ਠੀਕ ਆ, ਜ਼ਮਾਨਤ ਨਹੀਂ ਮੈਨੂੰ ਲੱਗਦਾ ਕਿਸੇ ਦੀ ਬਚਣੀ ਹੈਗੀ।
ਜੀ ਹੂੰ
ਤੇ ਜਿਹੜੇ ਹਾਕਮ ਨੇ ਉਹਨਾਂ ਦਾ ਧਰਮ ਕੋਈ ਨਹੀਂ ਹੁੰਦਾ, ਉਹਨਾਂ ਦਾ ਧਰਮ ਕੁਰਸੀ ਹੁੰਦਾ।
ਜੀ।
ਤੋ ਇਹ ਕੁਰਸੀ ਬਦਲੇ ਹਾ ਤੇ ਸਰਮਾਏਦਾਰ ਮੁਨਾਫੇ ਬਦਲੇ ਕੁਝ ਵੀ ਕਰ ਸਕਦੇ ਆ, ਕਿੱਧਰ ਜਾਣਾ ਪਏ, ਕਿਹਦੇ ਤਲਵੇ ਚੱਟਣੇ ਪਏ, ਚੱਟਦੇ ਆ, ਕੋਈ ਰੌਲਾ ਨਹੀਂ। ਤੇ ਇਹੀ ਕੁਝ ਪੰਜਾਬ 'ਚ ਹੋ ਰਿਹਾ। ਜਦੋਂ ਤੱਕ ਭਾਜਪਾ ਦਾ ਸਵਾਲ ਹੈ, ਦੇਖੋ ਇਹ ਤਾਂ ਹੁਣ ਪੰਜਾਬੀਆਂ ਦੀ ਜ਼ਿੰਮੇਵਾਰੀ ਆ।
ਤੇ ਇੱਕ ਵਾਰ ਫਿਰ ਤੁਹਾਨੂੰ ਲੈ ਕੇ ਹਾਜ਼ਰ ਹਾਂ ਸ਼ੰਭੂ ਬਾਰਡਰ ਦੇ ਉੱਤੇ, ਜਿੱਥੇ ਕਿਸਾਨਾਂ ਦਾ ਧਰਨਾ ਲਗਾਤਾਰ ਜਾਰੀ ਹੈ। ਭਾਵੇਂ ਚੋਣ ਜਾਬਤਾ ਲੱਗ ਚੁੱਕਿਆ ਤੇ ਚੋਣ ਪ੍ਰਚਾਰ ਵੀ ਪੰਜਾਬ ਦੇ ਵਿੱਚ ਪੂਰੀ ਜ਼ੋਰਾਂ ਦੇ ਨਾਲ ਚੱਲ ਰਿਹਾ, ਪਰ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਇਕੱਠ ਉਸੇ ਤਰ੍ਹਾਂ ਜਿਵੇਂ ਪਹਿਲਾਂ ਉਸੇ ਤਰ੍ਹਾਂ ਲੰਗਰ ਇੱਥੇ ਆ ਰਹੇ ਨੇ, ਉਸੇ ਤਰ੍ਹਾਂ ਕਿਸਾਨ ਪਹੁੰਚ ਰਹੇ ਨੇ। ਤੇ ਸਾਡੇ ਨਾਲ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਜੁੜ ਚੁੱਕੇ ਨੇ। ਉਹ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਅਗਲੀ ਰਣਨੀਤੀ ਮੋਰਚੇ ਦੀ ਕੀ ਹੋਊਗੀ। ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਪੁਆਟੀ ਪੰਜਾਬ ਤੇ ਉੱਤੇ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ, ਮਿਹਰਬਾਨੀ।
ਪੰਧੇਰ ਸਾਹਿਬ, ਹੁਣ ਜਿਵੇਂ ਅਗਲੀ ਰਣਨੀਤੀ ਕੀ ਹੈ? ਵਾਢੀਆਂ ਦਾ ਸੀਜ਼ਨ ਵੀ ਤਿਆਰ ਹੋ ਚੁੱਕਿਆ, ਫਸਲ ਪੱਕੀ ਖੜੀ ਹੈ, ਹੁਣ ਹੁਣ ਕਿਸਾਨਾਂ ਦੇ ਵੱਲੋਂ ਮੋਰਚੇ ਦੇ ਵਿੱਚ ਕੀ ਕੁਝ ਐਲਾਨ ਕੀਤਾ ਜਾ ਰਿਹਾ ਜੀ ਇਸ ਦੇ ਨਾਲ ਸੰਬੰਧਿਤ?
ਆ ਦੇਖੋ, ਦੋ ਐਲਾਨ ਤਾਂ ਆਪਣੇ ਹੋਏ। ਇੱਕ ਤਾਂ ਸੱਤ ਅਪ੍ਰੈਲ ਨੂੰ ਪੂਰੇ ਦੇਸ਼ ਭਰ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਮਾਰਚ ਕਰਨ ਤੋਂ ਬਾਅਦ ਡੀਸੀ ਦਫ਼ਤਰ ਅਗਾੜੀ ਮੋਦੀ ਸਰਕਾਰ ਦੀ ਅਰਥੀ ਸਾੜੀ ਜਾਊਗੀ ਵਿਦ ਸੈਣੀ ਸਰਕਾਰ।
ਹੂੰ
ਇਹ ਪ੍ਰੋਗਰਾਮ ਇਹ ਤੋਂ ਬਾਅਦ ਨੌ ਨੂੰ ਸ਼ੰਭੂ ਬਾਰਡਰ ਤੇ ਰੇਲਾਂ ਜਾਮ ਕਰਨੀਆਂ ਸੀਗੀਆਂ। ਭਗਵੰਤ ਮਾਨ ਸਰਕਾਰ ਨੇ ਜਿਹੜਾ ਛੱਬੀ ਮਾਰਕੀਟ ਕਮੇਟੀਆਂ ਨੂੰ ਤੋੜ ਕੇ ਉਹਨੂੰ ਮਰਜ ਕਰਨ ਦਾ ਫੈਸਲਾ ਵਾਪਸ ਲੈ ਲਿਆ।
ਜੀ
ਹੁਣ ਪੰਜਾਬ 'ਚ ਇਹਦੇ ਪੁਤਲੇ ਨਾ ਫੂਕਾਂਗੇ।
ਹੂੰ
ਆ ਜਿਹੜਾ ਰੇਲ ਰੋਕੋ ਹੈ, ਸਾਡਾ ਕੰਟੀਨਿਊਟੀ ਆ, ਕਿਉਂਕਿ ਇੱਕ ਤਾਂ ਜਿਹੜੇ ਪੰਜ ਕਿਸਾਨ ਗ੍ਰਿਫਤਾਰ ਕੀਤੇ ਉਹਨਾਂ ਚੋਂ ਦੋ ਰਿਹਾ ਹੋਏ ਆ ਜਾਂ ਉਹਨਾਂ ਦੇ ਕੇਸ ਬਾਰੇ ਗੱਲਬਾਤ ਹੈਗੀ ਆ ਵੀ ਕੇਸ ਵਾਪਸ ਲਏ ਜਾਣ, ਤੇ ਤਿੰਨ ਕਿਸਾਨ ਹਜੇ ਵੀ ਫੜੇ ਹੋਏ ਆ।
ਜੀ ਹੂੰ ਜੀ
ਤੇ ਬਾਕੀ ਦੋਵਾਂ ਬਾਰਡਰਾਂ ਤੇ ਬਿਜਲੀ ਪਾਣੀ ਦੀ ਸਮੱਸਿਆ ਦੀ ਗੱਲ ਵੀ ਹੈਗੀ ਹੈ। ਇੱਕ ਤਾਂ ਪ੍ਰੋਗਰਾਮ ਸਾਡੇ ਐਲਾਨੇ ਹੋਏ ਆ।
ਹੂੰ
ਜਦੋਂ ਤੱਕ ਵਾਢੀਆਂ ਦਾ ਸਵਾਲ ਹੈ, ਠੀਕ ਆ, ਵਾਢੀ ਹੁਣ ਪੰਜ ਸੱਤ ਦਿਨਾਂ 'ਚ ਵਾਢੀ ਚੱਲ ਪੈਣੀ ਆ। ਉਹਦੇ ਵਾਸਤੇ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਜਿਹੜੇ ਵੀ ਪਿੰਡਾਂ ਦੇ ਵਿੱਚ ਕਿਸਾਨ ਮੋਰਚੇ 'ਚ ਆਉਣ, ਕੋਈ ਵੱਡੀ ਗੱਲ ਨਹੀਂ ਹੈ, ਉਹਨਾਂ ਦੀ ਕਣਕ ਪਹਿਲੋਂ ਵੱਢੀ ਜਾਵੇ, ਉਹਨਾਂ ਦੀ ਤੂੜੀ ਪਹਿਲੋਂ ਬਣਾਈ ਜਾਵੇ।
ਹੂੰ ਹੂੰ
ਤੋਂ ਜਿਹੜੇ ਪਿੰਡ ਦੀ ਪੰਚਾਇਤ ਹੈ, ਪਿੰਡ ਦੇ ਲੋਕ ਆ, ਇਕੱਠੇ ਹੋ ਕੇ ਜਿਹੜੇ ਵੀ ਕਿਸਾਨ ਮੋਰਚਿਆਂ ਵਿੱਚ ਹੈਗੇ ਨੇ ਉਹਨਾਂ ਦੀ ਕਣਕ ਤੇ ਵਾਢੀ ਕਰਨ, ਤੇ ਇਹ ਤੋਂ ਅਗਾਂਹ ਮੋਰਚਿਆਂ ਵਾਸਤੇ ਸਪੈਸ਼ਲ ਕਣਕ ਰੱਖੀ ਜਾਵੇ ਫੰਡ ਦੇ ਤੌਰ ਤੇ, ਗਾਂਹ ਛੇ ਮਹੀਨੇ ਲੰਗਰ ਵੀ ਚੱਲਣੇ ਆ, ਹੋਰ ਵੀ ਲੋੜਾਂ ਹੈਗੀਆਂ।
ਜੀ ਹੂੰ ਬਿਲਕੁਲ
ਦੂਸਰਾ ਕਿ ਅਸੀਂ ਬੀਬੀਆਂ ਦੀ ਜਿਹੜਾ ਜ਼ਿੰਮੇਵਾਰੀ ਦਿੱਤੀ ਹੋਈ ਹੈ ਅਪ੍ਰੈਲ ਮਹੀਨੇ ਵਿੱਚ, ਤੋਂ ਹਰ ਇੱਕ ਪਿੰਡ ਦੇ ਵਿੱਚ ਮਾਤਾਵਾਂ ਭੈਣਾਂ ਨੂੰ ਬੇਨਤੀ ਆ ਵੀ ਉਹ ਮੋਰਚੇ ਦੀ ਵਾਗਡੋਰ ਸਾਂਭ ਲੈਣ, ਜਿੱਥੇ ਬੰਦੇ ਕੰਮ ਕਰਨਗੇ ਬੀਬੀਆਂ ਮੋਰਚੇ ਵਿੱਚ ਬਹਿਣਗੀਆਂ।
ਹੂੰ ਜੀ।
ਤੋ ਇਸ ਤਰੀਕੇ ਨਾਲ ਹੋਣਾ ਵੀ ਆ, ਤੁਸੀਂ ਦਸ ਤੋਂ ਬਾਅਦ ਦੇਖੋਗੇ ਬੀਬੀਆਂ ਮੋਰਚੇ ਵਿੱਚ ਵਧਣਗੀਆਂ, ਵਾਢੀ ਪੈ ਜਾਊ।
ਹੂੰ ਬਿਲਕੁਲ।
ਤੋ ਇਹ ਸਾਡੀ ਬੇਨਤੀ ਆ ਸਾਰਿਆਂ ਨੂੰ, ਮਾਤਾਵਾਂ ਭੈਣਾਂ ਨੂੰ, ਖਾਸ ਕਰਕੇ ਪਟਿਆਲਾ ਜਿਹੜਾ ਬਹੁਤ ਨੇੜੇ ਆ, ਤੇ ਇਹ ਵੰਡ ਕੇ ਆਪਣਾ ਵਾਰ ਵੰਡ ਲੈਣ, ਕੋਈ ਸੋਮਵਾਰ ਆ ਜੇ ਇੱਕ ਦਿਨ ਲਾ ਕੇ, ਕੋਈ ਮੰਗਲਵਾਰ ਆ ਜੇ, ਕੋਈ ਬੁੱਧਵਾਰ ਆ ਜੇ, ਕੋਈ ਵੀਰਵਾਰ, ਸ਼ੁੱਕਰਵਾਰ, ਇਸ ਤਰੀਕੇ ਨਾਲ ਰੌਣਕ ਲੱਗੀ ਰਹੇ, ਵਾਢੀ ਵੀ ਚੱਲੀ ਜਾਊ।
ਹੂੰ ਹੂੰ ਹੂੰ
ਇੱਕ ਪਿੰਡ ਚੋਂ ਇੱਕ ਦਿਨ ਗੇੜਾ ਮਾਰਨਾ, ਬਾਰਾਂ ਗਿਆਰਾਂ ਵਜੇ ਆ ਕੇ ਸ਼ਾਮ ਨੂੰ ਜਾਣਾ ਕੋਈ ਵੱਡਾ ਮਸਲਾ ਨਹੀਂ ਹੈਗਾ।
ਬਿਲਕੁਲ।
ਤੋ ਰੌਣਕ ਇਸ ਢੰਗ ਨਾਲ ਅਸੀਂ ਪਲੈਨਿੰਗ ਬਣਾਈ ਹੋਈ ਆ।
ਹੂੰ
ਤੋ ਇਸ ਢੰਗ ਨਾਲ ਇਹ ਮੋਰਚਾ ਵਾਢੀਆਂ ਵਿੱਚ ਵੀ ਭਰਪੂਰ ਗਿਣਤੀ ਨਾਲ ਜਿਹੜਾ ਉਹ ਚੱਲਦਾ ਰਹੂਗਾ।
ਜੀ। ਤੇ ਦੂਜੇ ਪਾਸੇ ਪੰਧੇਰ ਸਾਹਿਬ, ਜਿਵੇਂ ਹੁਣ ਚੋਣਾਂ ਦਾ ਬਿਗਲ ਪੰਜਾਬ ਦੇ ਵਿੱਚ ਪੂਰੇ ਸਿਖਰਾਂ ਦੇ ਉੱਤੇ ਹੈ, ਕਿਵੇਂ ਵੇਖਦੇ ਹੋ ਪੰਜਾਬ ਦੇ ਵਿੱਚ ਜਿਹੜੇ ਦਲ ਬਦਲੀ ਦਾ ਰਾਜਨੀਤੀ ਦੇ ਵਿੱਚ ਇਸ ਵਾਰ ਜੋ ਭਾਰੂ ਦਿਖ ਰਹੀ ਹੈ ਲੋਕ ਸਭਾ ਦੀ ਚੋਣਾਂ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਬੀਜੇਪੀ ਦੇ ਵੱਲ ਜਾ ਰਹੇ ਨੇ ਕਿਸਾਨ? ਇੱਕ ਪਾਸੇ ਤਾਂ ਧਰਨਾ ਲੱਗਿਆ ਹੋਇਆ ਦੇਖੋ ਕਿੱਡਾ ਨਾ ਪੰਜਾਬ ਦੇ ਵਿੱਚ, ਫਿਰ ਵੀ ਇੱਕ ਲੀਡਰ ਪੰਜਾਬ ਦੇ ਜਿਹੜੇ ਕਿਉਂ ਉਸ ਬੀਜੇਪੀ ਵੱਲ ਜਾ ਰਹੇ? ਕੋਈ ਡਰ ਹੈ ਉਹਨਾਂ ਨੂੰ? ਕੀ ਗੱਲਬਾਤ ਹੈ? ਕਿਵੇਂ ਸੋਚਦੇ ਤੁਸੀਂ ਇਸ ਚੀਜ਼ ਨੂੰ?
ਆਹ ਦੇਖੋ, ਇਹ ਦੇਸ਼ ਦੇ ਵਿੱਚ ਹੀ ਰੌਲਾ ਆ, ਇਕੱਲਾ ਪੰਜਾਬ ਦਾ ਨਹੀਂ ਹੈ।
ਹੂੰ
ਦੇਖੋ, ਲੋ ਜਿਹੜੇ ਲੀਡਰਸ ਨੇ ਉਹਨਾਂ ਦਾ ਕੋਈ ਸਿਧਾਂਤ ਨਹੀਂ ਹੈ।
ਹੂੰ
ਜਿਹੜੀ ਅੱਜ ਦੀ ਰਾਜਨੀਤੀ ਜਿਹੜੀ ਆ ਉਹ ਮੁਨਾਫੇ ਲਈ ਹੈ, ਬਿਜ਼ਨਸ ਟਾਈਪ ਹੈ ਕਿ ਅਸੀਂ ਕਿਤੇ ਆ ਗਏ।
ਬਿਲਕੁਲ ਜੀ।
ਪਹਿਲੀ ਰਾਜਨੀਤੀ ਵਿੱਚ ਕੋਈ ਉਹਨਾਂ ਦੀ ਵਿਚਾਰਧਾਰਾ ਹੁੰਦੀ ਸੀ, ਕੋਈ ਲਾਈਨ ਹੁੰਦੀ ਸੀ, ਉਹਦੇ ਹਿਸਾਬ ਨਾਲ ਕੰਮ ਕਰਦੇ ਸੀ।
ਹੂੰ ਬਿਲਕੁਲ।
ਹੁਣ ਤਾਂ ਵਪਾਰ ਆ ਵੀ ਜੇ ਟਿਕਟ ਨਹੀਂ ਮਿਲੀ ਜਾਂ ਬਣ ਨਹੀਂ ਪਾ ਰਹੀ, ਟਿਕਟ ਮਿਲਣ ਦੀ ਗੁੰਜਾਇਸ਼ ਨਹੀਂ ਹੈਗੀ, ਤਾਂ ਫਿਰ ਜਿਹੜਾ ਆਵਾਜ਼ ਮਾਰਦਾ ਉੱਧਰ ਚਲੇ ਜਾਓ।
ਹੂੰ ਹੂੰ ਜੀ।
ਤੇ ਇਸ ਕਰਕੇ ਆ ਵੀ ਇਹ ਕੋਈ ਜਿਹੜਾ ਨੈਤਿਕ ਪੱਤਨ ਹੋ ਰਿਹਾ ਸਾਡੀ ਰਾਜਨੀਤੀ ਦੇ ਵਿੱਚ ਜਿਹੜੇ ਲੀਡਰਸ ਨੇ, ਇਹ ਤਾਂ ਕੋਈ ਕਰੈਕਟਰ ਨਹੀਂ ਰਹਿ ਗਿਆ ਬੰਦਿਆਂ ਦਾ।
ਹੂੰ ਬਿਲਕੁਲ।
ਤਾਂ ਅਸੀਂ ਦੋ ਹੀ ਚੀਜ਼ਾਂ ਵੇਖਦੇ ਹਾਂ ਵੀ ਸਰਮਾਏਦਾਰੀ ਦਾ ਵੀ ਕੋਈ ਧਰਮ ਨਹੀਂ ਹੁੰਦਾ, ਉਹਦਾ ਧਰਮ ਮੁਨਾਫਾ ਹੁੰਦਾ, ਤੇ ਜਿਹੜੇ ਹਾਕਮ ਨੇ ਉਹਨਾਂ ਦਾ ਧਰਮ ਕੋਈ ਨਹੀਂ ਹੁੰਦਾ, ਉਹਨਾਂ ਦਾ ਧਰਮ ਕੁਰਸੀ ਹੁੰਦਾ।
ਜੀ।
ਤੋ ਇਹ ਕੁਰਸੀ ਬਦਲੇ ਹਾ ਤੇ ਸਰਮਾਏਦਾਰ ਮੁਨਾਫੇ ਬਦਲੇ ਕੁਛ ਵੀ ਕਰ ਸਕਦੇ ਆ, ਕਿੱਧਰ ਜਾਣਾ ਪਏ, ਕਿਹਦੇ ਤਲਵੇ ਚੱਟਣੇ ਪਏ ਚੱਟਦੇ ਆ, ਕੋਈ ਰੌਲਾ ਨਹੀਂ।
ਹੂੰ
ਤੇ ਇਹੀ ਕੁਛ ਪੰਜਾਬ 'ਚ ਹੋ ਰਿਹਾ।
ਹੂੰ
ਜਦੋਂ ਤੱਕ ਭਾਜਪਾ ਦਾ ਸਵਾਲ ਹੈ, ਦੇਖੋ ਇਹ ਤਾਂ ਹੁਣ ਪੰਜਾਬੀਆਂ ਦੀ ਜ਼ਿੰਮੇਵਾਰੀ ਆ ਵੀ ਜਿਨ੍ਹਾਂ ਨੇ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਟਿਕਟ ਦਿੱਤੀ ਆ, ਉਹਨਾਂ ਕਾਤਲਾਂ ਨਾਲ ਜਾ ਕੇ ਬਹਿਣਗੇ।
ਹੂੰ ਜੀ।
ਜਿਹੜੇ ਹੋਰ ਵੀ ਇਹਨਾਂ ਦੇ ਬਹੁਤ ਸਾਰੇ ਬੰਦੇ ਆ, ਅੱਜ ਤਾਂ ਪਾਰਲੀਮੈਂਟ ਤੇਤੀ ਪਰਸੈਂਟ ਤੋਂ ਵੱਧ ਬੰਦੇ ਕ੍ਰਿਮੀਨਲ ਟਾਈਪ ਨੇ, ਠੀਕ ਹੈ ਜੀ, ਜੋ ਹਾਲਾਤ ਤੋਂ ਮਤਲਬ ਜਿਨ੍ਹਾਂ ਨੇ ਕਿਸਾਨਾਂ ਦੇ ਖੂਨ ਨਾਲ ਹੱਥ ਰੰਗੇ ਆ, ਤੁਸੀਂ ਉਹ ਪਾਰਟੀ ਨੂੰ ਚੁਣੋਗੇ।
ਬਿਲਕੁਲ ਜੀ। ਹੂੰ
ਜਿਨ੍ਹਾਂ ਨੇ ਸ਼ਹੀਦ ਨੂੰ ਆਪਣਾ ਬੱਲੋ ਭਾਈ ਨੂੰ ਸ਼ਹੀਦ, ਸ਼ੁਭਕਰਨ ਨੂੰ ਸ਼ਹੀਦ ਕੀਤਾ, ਉਸ ਪਾਰਟੀ ਨਾਲ ਜਾਓਗੇ।
ਸ਼ੁਭ ਕਰਨਾ।
ਇਹ ਤਾਂ ਹੁਣ ਪੰਜਾਬੀਆਂ ਦਾ ਫਰਜ਼ ਬਣਦਾ ਵੀ ਇਹਨਾਂ ਨੂੰ ਬਾਜ਼ਾਰ ਦੇ ਵਿੱਚ ਘੇਰਨ।
ਹੂੰ ਹੂੰ
ਤਾਂ ਹੁਣ ਦੇਖਿਆ ਵੀ ਲੋਕਾਂ ਨੂੰ ਵੀ ਸਿਆਣੇ ਹੋਣਾ ਪਊ।
ਹੂੰ
ਉਹ ਬੰਦਾ ਇੱਧਰ ਸੀਗਾ ਦੂਜੀ ਪਾਰਟੀ ਨਾਲ, ਉਹਦੇ ਮਗਰ ਜਿੰਦਾਬਾਦ ਕਰੀ ਜਾਂਦੇ ਆ।
ਹੂੰ
ਹੁਣ ਜਦੋਂ ਬਦਲ ਕੇ ਚਲਿਆ ਜਾਂਦਾ, ਉਹਦੇ ਮਗਰ ਉਹ ਵੀ ਜਿੰਦਾਬਾਦ ਕਰੀ ਜਾਂਦੇ ਆ।
ਹੂੰ ਬਿਲਕੁਲ।
ਇਹ ਨਹੀਂ ਚਾਹੀਦਾ।
ਹੂੰ
ਹਾਂ, ਬੰਦਿਆਂ ਨੂੰ ਤਾਂ ਸਵਾਲ ਕਰਨੇ ਚਾਹੀਦੇ ਆ। ਤਾਂ ਜਿਹੜਾ ਸਾਡਾ ਫੈਸਲਾ ਵੀ ਇਹਨਾਂ ਨੂੰ ਸਵਾਲ ਕਰੋ, ਉਵੇਂ ਆ ਵੀ ਪੰਜਾਬ ਦੇ ਵਿੱਚ ਕੁਝ ਲੱਭਣ ਵਾਲਾ ਨਹੀਂ ਹੈ।
ਹੂੰ
ਭਾਜਪਾ ਆਪਣੇ ਸਰਮਾਏ ਦੀ ਜ਼ੋਰ ਨਾਲ ਔਰ ਈਡੀ ਜਾਂ ਸੀਬੀਆਈ ਦੇ ਜ਼ੋਰ ਨਾਲ ਜ਼ੋਰ ਲਾ ਕੇ ਬੰਦੇ ਤੋੜ ਰਹੀ ਆ।
ਜੀ।
ਤਾਂ ਜਿਹੜੇ ਕਾਰਪੋਰੇਟ ਮੋਦੀ ਜੀ ਨੂੰ ਚਾਹ ਰਹੇ ਆ, ਉਹ ਕਾਰਪੋਰੇਟ ਬੰਦੇ ਖਰੀਦ ਕੇ, ਮੰਡੀ ਆ ਇਸ ਵੇਲੇ ਖੁੱਲੀ ਸਿਆਸਤ ਵਾਲੀ, ਤੋਂ ਬੰਦੇ ਖਰੀਦ ਕਰਕੇ ਦੇ ਰਹੇ ਆ ਮੋਦੀ ਜੀ ਨੂੰ।
ਬਿਲਕੁਲ। ਹੂੰ
ਤੋਂ ਕਹਿ ਰਹੇ ਫਿਕਰ ਨਾ ਕਰੋ, ਅਸੀਂ ਤੁਹਾਨੂੰ ਹਰਨ ਨਹੀਂ ਦਿੰਦੇ ਹੈਗੇ, ਕਿਉਂਕਿ ਉਹਨਾਂ ਲਈ ਉਹਨਾਂ ਨੇ ਕੰਮ ਕਰਨਾ।
ਹੂੰ ਜੀ। ਹੂੰ
ਤੇ ਇਸ ਕਰਕੇ ਇੱਕ ਕਲਚਰ ਚੱਲ ਰਿਹਾ। ਤੋਂ ਪਿਛਲੇ ਦਿਨੇ akali dal ਦੇ ਥੰਮ ਸਮਝੇ ਜਾਂਦੇ ਮਲੂਕਾ ਜੀ ਦੀ ਨੂੰਹ ਵੀ ਚਲੇਗੀ, ਠੀਕ ਆ।
ਹੂੰ ਬਿਲਕੁਲ।
ਤੋਂ ਮੈਨੂੰ ਨਹੀਂ ਲੱਗਦਾ ਉਹ ਹੋ ਸਕਦਾ ਕੀ ਦਬਕਾ ਮਾਰਿਆ ਹੋਵੇ, ਪਿਛਲੇ ਸਕੂਲਾਂ ਦਾ ਜਿਹੜਾ ਘਪਲਾ ਉਹ ਕੱਢਿਆ ਹੋਵੇ, ਭਾਈ ਅਸੀਂ ਚੱਕ ਲਾਂਗੇ, ਚੱਕ ਲਾਂਗੇ, ਦੂਜਾ ਚੱਕ ਲਾਂਗੇ। ਹੁਣ ਇਹ ਤਾਂ ਉਹ ਦੱਸ ਸਕਦੇ ਆ।
ਹੂੰ
ਪਰ ਇਹ ਮਤਲਬ ਭਾਜਪਾ ਪੂਰੇ ਇਹ ਜਿਹੜਾ ਨੈਰੇਟਿਵ ਬਣਾਉਣ ਦਾ ਯਤਨ ਕਰ ਰਹੀ ਆ। ਪਰ ਦੇਖੋ, ਲੀਡਰਸ਼ਿਪ ਜਿੰਨੀ ਮਰਜ਼ੀ ਚਲੀ ਜਾਵੇ, ਦਸ ਵੀਹ ਹੋਰ ਲੀਡਰ ਲੈ ਜਾਣ, ਠੀਕ ਆ, ਜ਼ਮਾਨਤ ਨਹੀਂ ਮੈਨੂੰ ਲੱਗਦਾ ਕਿਸੇ ਦੀ ਬਚਣੀ ਹੈਗੀ।
ਜੀ। ਹੂੰ ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਮਲੂਕਾ ਹੋਰਾਂ ਦੀ ਨੂੰਹ ਦੀ ਗੱਲ ਕੀਤੀ ਹੈ, ਉਹਨਾਂ ਦੇ ਅਸਤੀਫਾ ਦੇ ਦਿੱਤਾ, ਚਰਚਾਵਾਂ ਨੇ ਕਿ ਬੀਜੇਪੀ ਦੇ ਵਿੱਚ ਵੱਲ ਜਾਣਗੇ, ਪਰ ਦੂਜੇ ਪਾਸੇ ਜਿਵੇਂ ਸ਼੍ਰੋਮਣੀ akali dal ਦੇ ਵੱਲੋਂ ਮੈਨੀਫੈਸਟੋ ਕਮੇਟੀ ਬਣਾਈ ਗਈ ਹੈ, ਉਹਦੇ ਵਿੱਚ ਸਿਕੰਦਰ ਸਿੰਘ ਮਲੂਕਾ ਹੋਰਾਂ ਦਾ ਨਾਮ ਵੀ ਸ਼ਾਮਲ ਹੈ। ਲੱਗਦਾ ਕੀ ਹੈ, ਚੱਲ ਕੀ ਰਿਹਾ ਜੀ?
ਹਾਂ ਦੇਖੋ, ਮੰਨ ਲਓ ਵੀ ਅਸਤੀਫਾ ਦੇਣ ਦੀ ਤਾਂ ਲੋੜ ਕੋਈ ਨਹੀਂ ਸੀ, ਹੁਣ ਕੀ ਇਹ ਤਾਂ ਦੱਸ ਸਕਦੇ ਸਪਸ਼ਟ ਹੋ।
ਹੂੰ
ਤੇ ਕਨਸੋਹਾਂ ਤੇ ਹੀ ਨੇ ਨਾ ਕੋਈ ਪ੍ਰੈਸ਼ਰ ਪਾਇਆ ਜਾ ਰਿਹਾ, ਠੀਕ ਹੈ, ਕੁਛ ਨਾ ਕੁਛ ਤਾਂ ਹੋ ਰਿਹਾ ਅੰਦਰ, ਸਭ ਕੁਝ ਰਿੱਝ ਰਿਹਾ।
ਹੂੰ
akali dal ਉਹਨੂੰ ਬਚਾਉਣ ਦਾ ਯਤਨ ਕਰ ਰਿਹਾ, ਤਾਂ ਹੀ ਚੋਣ ਮੈਨੀਫੈਸਟੋ ਵਿੱਚ ਪਾ ਦਿੱਤਾ ਗਿਆ। ਤਾਂ ਵੀ ਤਾਂ ਉਹ ਪਰਿਵਾਰ ਸਪਸ਼ਟ ਕਰੂਗਾ। ਜਦੋਂ ਸਾਡੇ ਕੋਲ ਕਨਸੋਹਾਂ ਨੇ ਵੀ ਜਾਣਾ ਵਾ, ਇੰਨੀ ਅਫਸਰਸ਼ਾਹੀ ਕੋਈ ਨਹੀਂ। ਦੇਖੋ, ਐਮਐਲਏ ਨੂੰ ਵੱਧ ਅੱਜ ਅਫਸਰ ਕਮਾਉਂਦਾ, ਠੀਕ ਆ, ਕੀ ਰੌਲਾ ਪੈ ਗਿਆ?
ਬਿਲਕੁਲ ਬਿਲਕੁਲ।
ਕੁਛ ਨਾ ਕੁਛ ਤਾਂ ਕਾਰਨ ਹੋਣਾ। ਅਫਸਰਸ਼ਾਹੀ ਤਾਂ ਪੱਕੀ, ਇਹ ਤਾਂ ਪੱਕੀ ਸਰਕਾਰ ਹੈ, ਜਿਹਨੂੰ ਡੀਪ ਸਰਕਾਰ ਅਸੀਂ ਕਹਿੰਦੇ ਹਾਂ।
ਲੋਕ ਤਾਂ ਭਾਲਦੇ ਨੌਕਰੀ ਮਿਲ ਜੇ, ਪਰ ਉਹ ਤਾਂ ਵੱਡੇ ਅਹੁਦੇ ਛੱਡ ਕੇ ਜਾ ਰਹੇ ਨੇ।
ਬਿਲਕੁਲ, ਇਹ ਕੁਛ ਨਾ ਕੁਛ ਤਾਂ ਅੰਦਰ ਠੀਕ ਨਹੀਂ ਹੈਗਾ, ਜਿਹੜੀ ਗੱਲ ਸਾਹਮਣੇ ਆ ਰਹੀ ਆ।
ਹਾਂ, ਹੂੰ, ਬਿਲਕੁਲ। ਹੂੰ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਵੇਂ ਪਹਿਲੇ ਗੇੜ ਦੀਆਂ ਚੋਣਾਂ ਹੋਣੀਆਂ, ਉਸ ਤੋਂ ਪਹਿਲਾਂ ਸਾਰੀ ਪਾਰਟੀਆਂ ਨੇ ਆਪਣੇ ਮੈਨੀਫੈਸਟੋ ਜਾਰੀ ਕਰ ਦੇਣੇ ਆ, ਹੁਣ ਬੀਜੇਪੀ ਦੇ ਵੱਲੋਂ ਵੀ ਤਿਆਰੀ ਕਰੀ ਜਾ ਰਹੀ ਹੈ। ਕੀ ਲੱਗਦਾ ਕਿ ਜੇ ਕਿਸਾਨਾਂ ਨੂੰ ਮੈਨੀਫੈਸਟੋ ਦੇ ਵਿੱਚ ਉਹ ਮਤਲਬ ਵਿਸ਼ਵਾਸ ਦਿਵਾਉਣਗੇ, ਕਿਸਾਨਾਂ ਦੀ ਕੀ ਰਣਨੀਤੀ ਹੋਊਗੀ, ਕਿਸਾਨਾਂ ਦਾ ਕੀ ਰਿਐਕਸ਼ਨ ਹੋਊ ਉਹਦੇ ਉੱਤੇ?
ਆਹ ਦੇਖੋ, ਮੈਨੂੰ ਲੱਗਦਾ ਵਾ ਚੋਣ ਮੈਨੀਫੈਸਟੋ ਕੋਈ ਯਕੀਨ ਵਾਲੀ ਚੀਜ਼ ਨਹੀਂ ਹੈ, ਠੀਕ ਹੈ ਜੀ।
ਹੂੰ ਬਿਲਕੁਲ।
ਇਹ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਕੋਈ ਜੋ ਵਾਅਦੇ ਤਾਂ ਸਾਰੇ ਜਿਹੜੇ ਵੀ ਅੱਜ ਤੱਕ ਸੱਤਾ 'ਚ ਆਏ ਨੇ, ਚੋਣ ਮੈਨੀਫੈਸਟੋ ਵਿੱਚ ਆਪਦਾ ਪ੍ਰੋਗਰਾਮ ਦੇਣਾ, ਗੱਲ ਕਰਨੀ, ਇਹ ਕੋਈ ਹੁਣ ਵੱਡੀ ਗੱਲ ਨਹੀਂ ਹੈ, ਠੀਕ ਹੈ।
ਹੂੰ ਬਿਲਕੁਲ।
ਸਵਾਲ ਹੈ ਕਿ ਇੱਥੇ ਪੂਰਾ ਕਿਹੜਾ ਉਤਰਦਾ ਹੈਗਾ, ਜਾਂ ਜਿਹੜਾ ਚੋਣ ਮੈਨੀਫੈਸਟੋ ਅਗਲਾ ਬਣਾ ਲੈਂਦਾ, ਫਿਰ ਜਨਤਾ ਧੌਣ ਤੇ ਗੋਡਾ ਰੱਖ ਕੇ ਕਿਹੜੀ ਕਿਹੜੀ ਗੱਲ ਪੂਰੀ ਕਰਵਾ ਲੈਂਦੀ ਆ।
ਹੂੰ ਹੂੰ ਜੀ।
ਜੋ ਚੋਣ ਮੈਨੀਫੈਸਟੋ ਵਾਲੇ ਮਾਇਨੇ ਨਹੀਂ ਹੁਣ ਰੱਖਦੇ ਜੋ ਅਸੀਂ ਪਿਛਲੇ ਸਮੇਂ 'ਚ ਦੇਖੇ ਹੈਗੇ ਆ।
ਹੂੰ ਪੰਧੇਰ ਸਾਹਿਬ, ਜਿਵੇਂ ਜਿਹੜਾ ਟਰੈਕਟਰ ਅੱਗੇ ਖੜਿਆ ਸੀ ਜਦੋਂ ਸ਼ੰਭੂ ਮੋਰਚਾ ਸਟਾਰਟ ਹੋਇਆ ਸੀ, ਉਦੋਂ ਜਿਵੇਂ ਟਰੈਕਟਰ ਅੱਗੇ ਨੁਕਸਾਨਿਆ ਗਿਆ ਸੀ, ਉਸ ਨੂੰ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਲੈ ਕੇ ਆਏ ਹੋ, ਕੀ ਕੁਝ ਲੱਗਦਾ ਕਿ ਉਹਦੇ ਉੱਤੇ ਸਿੱਧੀਆਂ ਗੋਲੀਆਂ ਦਾਗੀਆਂ ਗਈਆਂ ਨੇ, ਕੀ ਕੁਝ ਸਬੂਤ ਮਿਲੇ ਨੇ?
ਆਹ ਦੇਖੋ, ਨੌ ਫਾਇਰ ਹੋਏ ਉੱਤੇ ਤੇ ਜਿਹੜੇ ਕਹਿੰਦੇ ਅਸੀਂ ਹਰਿਆਣਾ ਸਰਕਾਰ ਨੇ ਮਾਨਯੋਗ ਹਾਈ ਕੋਰਟ 'ਚ ਕਿਹਾ ਵੀ ਅਸੀਂ ਗੋਲੀ ਨਹੀਂ ਚਲਾਈ।
ਜੀ।
ਤਾਂ ਬਾਈ ਉਹਨਾਂ ਨੂੰ ਸਪਸ਼ਟ ਜਿਹਾ ਗੱਲ ਆ ਵੀ ਆਹ ਤਾਂ ਸਾਡੇ ਕੋਲ ਤਾਂ ਪਈਆਂ ਗੋਲੀਆਂ ਆ, ਚੱਲਦੀ ਦੇਖ ਲਓ, ਆ ਤੁਹਾਡਾ ਹੀ ਟਰੈਕਟਰ ਆ, ਗੋਲੀਆਂ ਵੱਜੀਆਂ, ਠੀਕ ਆ।
ਬਿਲਕੁਲ।
ਤਾਂ ਮਤਲਬ ਇਹ ਅਸੀਂ ਦੱਸਣਾ ਸੀਗਾ ਵੀ ਅਸੀਂ ਕਲਾ ਕਰਕੇ ਵੀ ਇਹ ਇਹ ਸਬੂਤ ਵਜੋਂ ਫਿੱਟ ਸੀਗਾ ਸਾਡਾ ਇੱਥੇ, ਠੀਕ ਆ।
ਹੂੰ ਜੀ।
ਤੋ ਅਸੀਂ ਪ੍ਰਤੱਖ ਦੁਨੀਆ ਨੂੰ ਪਹਿਲੋਂ ਵੀ ਪਤਾ, ਪੂਰੀ ਦੁਨੀਆ ਨੂੰ, ਹੁਣ ਵੀ ਦੁਨੀਆ ਨੂੰ ਪਤਾ ਪਤਾ ਲੱਗ ਗਿਆ ਵੀ ਤੱਥਾਂ ਸਹਿਤ ਵੀ ਆਹ ਗੱਲ ਹੋਈ ਹੋਈ ਆ।
ਹੂੰ
ਤੋ ਇਸ ਕਰਕੇ ਅਸੀਂ ਲੋਕਾਂ 'ਚ ਜਾਣਕਾਰੀ ਦਿੱਤੀ ਵੀ ਐਸ ਐਲ ਆਰ ਦੀਆਂ ਗੋਲੀਆਂ ਬਾਰਾਂ ਬੋਰ ਦੀ ਉੱਧਰ ਚੱਲੀਆਂ, ਪੂਰੀਆਂ ਚਲਾਈਆਂ ਸਰਕਾਰ ਨੇ।
ਹੂੰ ਹੂੰ ਤੇ ਜਿਵੇਂ ਨਵਦੀਪ ਜਲਵੇੜਾ ਹੋਰਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ, ਪੰਜਾਬ ਦੇ ਵਿੱਚੋਂ ਕੀਤੀ ਗਈ ਹੈ, ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਹਰਿਆਣਾ ਪੁਲਿਸ ਦੇ ਵੱਲੋਂ ਪੰਜਾਬ ਦੇ ਵਿੱਚ ਆ ਕੇ ਗ੍ਰਿਫਤਾਰੀ ਕਰਨਾ ਜਾਇਜ਼ ਹੈ ਜੀ?
ਹਾਂ ਦੇਖੋ, ਉਵੇਂ ਤਾਂ ਸਰਕਾਰ ਇੱਕ ਹੀ ਹੁੰਦੀ ਆ, ਸਾਰੀਆਂ ਸਰਕਾਰਾਂ ਇੱਕ ਹੀ ਹੁੰਦੀਆਂ, ਤਾਂ ਮੈਨੂੰ ਲੱਗਦਾ ਰਲ ਕੇ ਸਾਰਾ ਕੁਝ ਚੱਲਦਾ, ਕੋਈ ਰੌਲਾ ਨਹੀਂ ਹੈ।
ਹੂੰ
ਪੰਜਾਬ ਸਰਕਾਰ ਜਿਵੇਂ ਮਰਜ਼ੀ ਕਹੇ, ਇਹਦੀ ਅਫਸਰਸ਼ਾਹੀ ਪੂਰੀ ਤਰ੍ਹਾਂ ਕੇਂਦਰ ਪ੍ਰਤੀ ਜਵਾਬਦੇਹੀ ਆ, ਗ੍ਰਹਿ ਮੰਤਰਾਲੇ ਦੇ ਅੰਦਰ ਆਉਂਦੀ ਆ, ਤੋਂ ਰਲ ਕੇ ਸਾਰੇ ਕਰਦੇ ਹੈਗੇ।
ਜੀ ਜੀ। ਤੇ ਹੁਣ ਅਖੀਰ ਦੇ ਵਿੱਚ ਕਿਸਾਨਾਂ ਨੂੰ ਵੋਟਾਂ ਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ?
ਹਾਂ ਦੇਖੋ, ਅਸੀਂ ਤਾਂ ਸਿਰਫ ਇੰਨੀ ਗੱਲ ਕਹਿੰਦੇ ਵੀ ਵੋਟ ਪਾਉਣ ਲੱਗਿਆਂ ਦੇਖਿਓ ਵੀ ਕਿੰਨਾ ਨੇ ਜਿਹੜਾ ਸਾਡਾ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਕੀਤਾ ਗੋਲੀ ਮਾਰ ਕੇ, ਕਿੰਨਾ ਨੇ ਲਖੀਮਪੁਰ ਦੇ ਕਾਤਲਾਂ ਨੂੰ ਟਿਕਟ ਦਿੱਤੀ ਹੈ, ਕਿਹੜੇ ਸਾਨੂੰ ਐਮਐਸਪੀ ਗਰੰਟੀ ਦਾ ਕਾਨੂੰਨ ਨਹੀਂ ਦੇਣਾ ਚਾਹੁੰਦੇ, ਕਿਹੜੇ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਨਹੀਂ ਕਰਨਾ ਚਾਹੁੰਦੇ, ਕਿਹੜੇ ਜਿਹੜੇ ਆ ਬਿਜਲੀ ਬਿੱਲ ਬਣਾ ਕੇ ਬੈਠੇ ਤੇਈ ਚੌਵੀ ਵਾਲਾ ਉਹ ਲਾਗੂ ਕਰਨਾ ਚਾਹੁੰਦੇ ਆ, ਤੋ ਕਿਹੜੇ ਆ ਜਿਹੜੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਪਾ ਰਹੇ ਆ, ਕਿੰਨਾਂ ਨੇ ਸਾਨੂੰ ਹਾਈਵੇ ਦੇ ਵਿੱਚ ਕੰਧਾਂ ਬਣਾ ਕੇ ਰੋਕ ਕੇ ਰੱਖਿਆ, ਕਿਹੜੇ ਆ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਨਹੀਂ ਦਿੰਦੇ, ਕਿੰਨਾਂ ਨੂੰ ਸਾਡਾ ਟਰੈਕਟਰ ਟੈਂਕ ਲੱਗੀ ਜਾਂਦਾ ਵਾ।
ਹੂੰ ਜੀ। ਹੂੰ ਜੀ।
ਤੇ ਇਹ ਗੱਲਾਂ ਜਦੋਂ ਦਿਮਾਗ 'ਚ ਸਾਡੇ ਬੰਦੇ 'ਚ ਹੋਣਗੀਆਂ ਤਾਂ ਫਿਰ ਆਹ ਚੰਗੇ ਥਾਂ ਵੋਟ ਪਾਊਗਾ।
ਤੇ ਇੱਥੇ ਦੇਖੋ, ਅੱਜ ਟਰੈਕਟਰ ਤੋਂ ਡਰ ਹੈ ਸਰਕਾਰ ਨੂੰ, ਪਰ ਜਦੋਂ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ ਸੀ ਪੰਜਾਬ ਦੇ ਵਿੱਚ ਤਾਂ ਟਰੈਕਟਰ ਨੇ ਮੋਰਚਾ ਸਾਂਭਿਆ। ਜਦੋਂ ਸ਼ਹਿਰਾਂ ਦੇ ਵਿੱਚ ਕਿੰਨਾ ਪਾਣੀ ਹੋ ਗਿਆ ਸੀ, ਟਰੈਕਟਰਾਂ ਦੀਆਂ ਜਿਹੜੀ ਮੁਰਲੀ ਛੱਤਾਂ ਨੇ ਜੇ ਉਹ ਕਹਿ ਲਈ, ਉਹਦੇ ਉੱਤੋਂ ਦੀ ਪਾਣੀ ਜਾ ਰਿਹਾ ਸੀ, ਫਿਰ ਟਰੈਕਟਰ ਮੋਰਚਾ ਸਾਂਭਿਆ ਸੀ। ਪਰ ਸਰਕਾਰ ਹੁਣ ਟਰੈਕਟਰ ਤੋਂ ਕਿਉਂ ਡਰਦੀ ਹੈ ਜੀ?
ਦੇਖੋ, ਅੱਜ ਵੀ ਦੇਸ਼ ਦੀ ਸਾਰੀਆਂ ਸੜਕਾਂ ਤੇ ਲੱਖਾਂ ਟਰੈਕਟਰ ਘੁੰਮਦੇ ਹੋਣੇ ਆ। ਇਹ ਇਹਨਾਂ ਦੀਆਂ ਆਪਦੀਆਂ ਰੈਲੀਆਂ ਵਿੱਚ ਟਰੈਕਟਰ ਟਰਾਲੀਆਂ ਨਹੀਂ ਜਾਇਆ ਜਾਂਦਾ, ਠੀਕ ਹੈ ਜੀ, ਐਂ ਤਾਂ ਨਹੀਂ ਕੋਈ ਰੌਲਾ।
ਹੂੰ
ਬਸ ਹੈ ਵੀ ਕਿਸਾਨਾਂ ਦਾ ਜਿਹੜਾ ਕੋਈ ਜਮਹੂਰੀ ਹੱਕ ਮਾੜਾ ਮੋਟਾ ਹੈਗਾ ਉਹ ਚੱਲਣ ਨਹੀਂ ਦੇਣਾ, ਵੀ ਲੋਕਾਂ ਦੇ ਵਿੱਚ ਇੱਕ ਪਰਸੈਪਸ਼ਨ ਬਣਾਉਣੀ ਆ ਵੀ ਬਲ ਜੀ ਇਹ ਤਾਂ ਜੀ ਖੇਤਾਂ ਚੱਲਣ ਵਾਸਤੇ ਹੈਗਾ।
ਜੀ।
ਤੁਸੀਂ ਸਾਰੇ ਦੇਸ਼ 'ਚ ਦੇਖ ਲਓ, ਅੱਜ ਵੀ ਦਿੱਲੀ 'ਚ ਟਰੈਕਟਰ ਵੀ ਸੁਣੇ ਆ, ਜਿਹੜਾ ਮਿਊਨਿਸਪਲ ਕਮੇਟੀ ਦਾ ਉਹ ਕੂੜਾ ਕਰਕਟ ਢੋਂਦੇ ਉਹ ਕਦੇ ਨਾ ਢੋਂਦੇ ਆ, ਉੱਥੇ ਵੀ ਤਾਂ ਟਰੈਕਟਰ ਹੀ ਲੱਗਾ ਹੁੰਦਾ।
ਜੀ ਬਿਲਕੁਲ।
ਤਾਂ ਬਸ ਗੱਲਾਂ ਦਾ ਕੋਈ ਤੱਥ ਨਹੀਂ ਹੈਗੇ, ਕੋਈ ਦਲੀਲ ਨਹੀਂ ਹੈਗੀ, ਬਸ ਆ ਵੀ ਕਿਸਾਨਾਂ ਨੂੰ ਦੇਸ਼ ਦੀ ਰਾਜਧਾਨੀ ਵਿੱਚ ਨਹੀਂ ਜਾਣ ਦੇਣਾ, ਆਹ ਫੈਸਲਾ।
ਬਿਲਕੁਲ। ਤੇ ਲੰਗਰਾਂ ਦੀ ਚੜ੍ਹਦੀ ਕਲਾ, ਪੂਰੇ ਲੰਗਰ ਪੂਰੇ ਚੋਰਾਂ ਜ਼ੋਰਾਂ ਤੇ ਚੱਲ ਰਹੇ ਨੇ ਜੀ?
ਹਾਂ, ਮੈਨੂੰ ਲੱਗਦਾ ਪੁਆਧ ਦੇ ਇਸ ਇਲਾਕੇ ਦਾ ਬਹੁਤ ਵੱਡਾ ਯੋਗਦਾਨ ਹੈ, ਉਹਨਾਂ ਨੇ ਬਹੁਤ ਡਟੇ ਹੋਏ ਨੇ ਇੱਥੇ, ਪੰਚਾਇਤਾਂ ਦਾ, ਲੋਕਲ ਲੋਕਾਂ ਦਾ ਬਹੁਤ ਵੱਡਾ ਯੋਗਦਾਨ। ਮੈਨੂੰ ਨਹੀਂ ਲੱਗਦਾ ਵੀ ਇਸ ਖਾਸ ਕਰਕੇ ਆ ਪਟਿਆਲਾ ਲਾਗੇ ਫਤਿਹਗੜ੍ਹ ਸਾਹਿਬ ਜਾਂ ਮੋਹਾਲੀ ਇਸ ਏਰੀਏ 'ਚ ਕੋਈ ਸਾਨੂੰ ਕਮੀ ਆ ਰਹੀ ਹੈ।
ਹੂੰ ਜੀ। ਸੋ ਇਹ ਸਨ ਸਵਰਨ ਸਿੰਘ ਪੰਧੇਰ, ਜਿਨ੍ਹਾਂ ਨੇ ਆਪਣੇ ਬੇਬਾਕੀ ਦੇ ਨਾਲ ਜੋ ਵਿਚਾਰ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਹੁਣ ਵੇਖਣਾ ਹੋਵੇਗਾ ਕਿ ਕਿਸਾਨਾਂ ਨੂੰ ਵੀ ਜਿਹੜੀ ਹੁਣ ਜਦੋਂ ਲੀਡਰ ਪਿੰਡਾਂ ਦੇ ਵਿੱਚ ਆਉਣਗੇ, ਵੋਟਾਂ ਮੰਗਣ ਆਉਣਗੇ, ਤਾਂ ਜ਼ਰੂਰ ਜਿਹੜੇ ਸਵਾਲ ਨੇ ਤੁਹਾਡੇ ਜੋ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ, ਉਹਨਾਂ ਨੂੰ ਜ਼ਰੂਰ ਪੁੱਛਿਆ ਜਾਵੇ ਕਿ ਆਖਰਕਾਰ ਐਮ ਐਸ ਪੀ ਕਿਉਂ ਨਹੀਂ ਦਿੱਤੀ ਜਾ ਰਹੀ, ਕਿਸਾਨਾਂ ਦੇ ਹੱਕਾਂ ਨੂੰ ਤੁਸੀਂ ਕਿਉਂ ਮਾਰ ਰਹੇ ਹੋ ਤੇ ਕਿਸਾਨਾਂ ਦੇ ਉੱਤੇ ਜੋ ਕੁਝ ਸਰਕਾਰ ਦੇ ਤੌਰ ਦੇ ਉੱਤੇ ਜਾਂ ਫਿਰ ਪ੍ਰਾਈਵੇਟ ਘਰਾਣਿਆਂ ਦੇ ਤੌਰ ਦੇ ਉੱਤੇ ਜਿਵੇਂ ਕਿਸਾਨਾਂ ਨੂੰ ਖਤਮ ਕੀਤਾ ਜਾ ਰਿਹਾ, ਇਹਦੇ ਨਾਲ ਸੰਬੰਧਿਤ ਤੁਸੀਂ ਸਾਰੇ ਉਹਨਾਂ ਨੂੰ ਜ਼ਰੂਰ ਸਵਾਲ ਕਰਿਓ ਤੇ ਤੁਸੀਂ ਜੁੜੇ ਰਹੋ ਪਾਰਟੀ ਪੰਜਾਬ ਦੇ ਨਾਲ। ਧੰਨਵਾਦ।